ਹੈਲੋ।
ਹੈਲੋ। ਹੈਲੋ, ਕੌਣ ਹੈ?
ਤੁਸੀਂ ਕੌਣ ਆ ਜੀ?
ਇਹ ਭਾਜੀ, ਮੈਂ ਬੋਲਣ ਡਈ ਆ ਭੂਪੇ ਦੀ ਘਰ ਦੀ। ਤੇ ਦੂਜਾ ਕਿੱਥੇ ਆ ਮੁੰਡਾ ਤੁਹਾਡਾ?
ਕਿਹੜਾ ਮੁੰਡਾ?
ਅਕਾਸ਼ ਹੈ, ਕੀ ਨਾਂ ਇਹਦਾ, ਅਕਾਸ਼ ਆ?
ਹਾਂਜੀ।
ਇਹਨਾਂ ਭਾਜੀ ਵੇਖ ਲਓ ਕੀ ਕਰਤੂਤ ਕੀਤੀ ਆ ਇਹ। ਤੁਸੀਂ ਕੌਣ ਆ?
ਤੁਸੀਂ ਲਾਇਆ ਕਿਹਨੂੰ ਜੇ ਫੋਨ?
ਅਸੀਂ ਭਾਜੀ, ਮੈਂ ਭੂਪੇ ਦੇ ਘਰੋਂ ਬੋਲਣ ਡਈ ਆ। ਮੈਂ ਲਾਇਆ ਅਕਾਸ਼ ਨੂੰ ਫੋਨ, ਇਹ ਆਪਣਾ ਨਰਿੰਦਰਪੁਰੇ।
ਕਿਹੜਾ ਅਕਾਸ਼?
ਇਹ ਇਹਦਾ 77 ਦਾ ਮੁੰਡਾ।
ਹਾਂਜੀ। ਕੀ ਕਰਨ ਲਾਇਆ ਜੇ?
ਹੈਲੋ।
ਹਾਂਜੀ, ਹਾਂਜੀ।
ਭਾਜੀ, ਮੇਰੇ ਨਾਲ ਚੰਗੇ ਠੰਡੇ ਸੁਭਾਅ ਨਾਲ ਗੱਲ ਕਰੋ। ਮੈਂ ਆਖਣ ਡਈ ਆ ਵੀ ਮੈਂ 77 ਦੇ ਘਰ ਫੋਨ ਲਾਇਆ ਆ।
ਹਾਂਜੀ, ਦੱਸੋ।
ਇਹ ਨਾ ਤੁਹਾਡੇ ਮੁੰਡੇ ਨੇ ਕਰਤੂਤ ਵੇਖ ਲਓ ਕੀ ਕੀਤੀ ਆ। ਇਹਨਾਂ ਇੱਥੇ ਕੁੱਤਾ ਦੇ ਗਏ ਆ ਕੱਲ੍ਹ ਦਾ ਸੁਧਾਰ।
ਕੌਣ ਕੌਣ ਆ?
ਇਹ ਅਕਾਸ਼ ਤੇ ਇੱਕ ਕੋਈ ਹੋਰ ਮੁੰਡਾ ਆ, ਦੀਪੂ।